ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਇੱਕ ਵਾਰੀ ਫੇਰ ਆਪਣੇ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਆਪਾਂ ਕਬੂਤਰ ਰੱਖੇ ਹੋਏ ਆ, ਦੇਖ ਸਕਦੇ ਹੋ ਤੁਸੀਂ। ਪਹਿਲਾਂ ਵੀ ਆਪਾਂ ਇੱਕ ਵੀਡੀਓ ਪਾਈ ਸੀ ਤੇ ਕੱਲ੍ਹ ਦੀ ਗੱਲ ਆ। ਇਹ ਦੇਖ ਸਕਦੇ ਹੋ, ਸਾਰੇ ਰੱਖੇ ਹੋਏ ਆਪਾਂ ਨੇ। ਸਾਰੇ ਮਤਲਬ ਲੱਠੇ ਕਬੂਤਰ ਰੱਖੇ ਹੋਏ ਆ, ਸੀਲ ਸੂਲ ਆਪਾਂ ਰੱਖੇ ਹੋਏ ਨਹੀਂ ਹੈਗੇ ਤੇ ਮਹਿੰਗੇ ਤੇ ਮਹਿੰਗਾ ਕਬੂਤਰ ਹੈਗਾ ਆਪਣੇ ਕੋਲ, ਦੇਖ ਸਕਦੇ ਹੋ ਤੁਸੀਂ। ਤੇ ਵੀਰੋ, ਕੱਲ੍ਹ ਆਪਾਂ ਜਾਲ ਵੀ ਪਾਇਆ ਹੋਇਆ, ਦੇਖ ਸਕਦੇ ਹੋ ਤੁਸੀਂ। ਇਹ ਸਾਰਾ ਜਾਲ ਖੁੱਡੇ ਬੰਦ ਕਰਕੇ ਆਪਾਂ ਜਾਲ ਮਤਲਬ ਜੇ ਸ਼ਾਮ ਨੂੰ ਬੰਦ ਕਰਦੇ ਹਾਂ ਤੇ ਖੁੱਡੇ ਵੀ ਬੰਦ ਕਰਦੇ ਹਾਂ ਆਪਾਂ ਤੇ ਜਾਲ ਵੀ ਲਾਉਂਦੇ ਹਾਂ, ਦੇਖੋ ਬਾਹਰੋਂ ਪੂਰੀ ਤਰ੍ਹਾਂ। ਫਿਰ ਵੀ ਦੇਖਿਓ, ਕੱਲ੍ਹ ਬਿੱਲੀ ਅੰਦਰ ਵੜ ਕੇ ਤੇ ਤਿੰਨ ਚਾਰ ਕਬੂਤਰ ਆਪਣੇ ਖਾ ਗਈ ਤੇ ਬਹੁਤ ਘਾਟਾ ਪਿਆ ਆਪਣਾ, 5-6 ਹਜ਼ਾਰ ਦਾ ਨੁਕਸਾਨ ਕਰ ਗਈ ਬਿੱਲੀ, ਦੇਖ ਸਕਦੇ ਹੋ ਤੁਸੀਂ। ਇੱਕ ਨੇ ਤਾਂ ਵੈਸੇ ਅੰਡੇ ਰੱਖੇ ਹੋਏ ਤੇ ਜੋੜੇ ਨੇ, ਉਹ ਖਾ ਗਈ ਤੇ ਇੱਕ ਬੱਚਿਆਂ ਵਾਲਾ ਖਾ ਗਈ ਤੇ ਇੱਕ ਕਪੂਰੀ। ਤੇ ਦੇਖ ਸਕਦੇ ਹੋ ਤੁਸੀਂ, ਮਤਲਬ 5-6 ਹਜ਼ਾਰ ਦਾ ਆਪਣਾ ਨੁਕਸਾਨ ਕਰ ਗਈ। ਪੰਜ ਕਬੂਤਰ ਖਾ ਗਈ ਕੱਲ੍ਹ ਬਿੱਲੀ। ਵਧੀਆ ਕਬੂਤਰ ਸੀ ਸਾਰੇ, ਮਹਿੰਗੇ ਤੇ ਮਹਿੰਗਾ। ਤੇ ਬਿੱਲੀ ਦੇਖੋ ਵੀਰੋ, ਆਹ ਜਾਲ ਦੇ ਅੰਦਰ ਵੜ ਕੇ ਵੀ ਦੇਖੋ ਕਬੂਤਰ ਖਾ ਜਾਂਦੀ ਆ। ਆਹ ਦੇਖ ਸਕਦੇ ਹੋ ਤੁਸੀਂ, ਇਹ ਖੁੱਡੇ ਆ ਆਪਣੇ ਅੰਦਰ, ਇਹਨਾਂ ਨੂੰ ਵੀ ਚੰਗੀ ਤਰ੍ਹਾਂ ਲਾਈਦਾ ਤੇ ਬਾਹਰ ਤੋਂ ਜਾਲ ਵੀ। ਫਿਰ ਵੀ ਬਿੱਲੀ ਦੇਖੋ ਵਿੱਚ ਵੜ ਕੇ ਕਈ ਵਾਰ ਨੁਕਸਾਨ ਕਰ ਗਈ। ਪਰ ਆਪਾਂ ਬਿੱਲੀ ਦਾ ਵੀ ਵੀਰੋ ਪੂਰਾ ਪ੍ਰਬੰਧ ਕਰ ਰੱਖਿਆ। ਜਿੱਦਣ ਆਪਾਂ ਨੂੰ ਦਿਖਦੀ ਹੈ ਬਿੱਲੀ ਕਬੂਤਰ ਖਾਂਦੀ ਹੈ, ਆਪਾਂ ਉੱਦਣ ਹੀ ਬਿੱਲੀ ਨੂੰ ਕੈਦ ਕਰ ਲੈਂਦੇ ਹਾਂ। ਤੇ ਤੁਹਾਨੂੰ ਚਲੋ ਦਿਖਾਉਂਦੇ ਹਾਂ ਬਿੱਲੀ। ਤੇ ਉਹ ਬੈਠੇ ਆ ਤਿੰਨ ਚਾਰ। ਤੇ ਆ ਦੇਖਿਓ ਬਿੱਲੋ, ਪਰਸੋਂ ਮਤਲਬ ਬਿੱਲੀ ਨੇ ਆਪਣੇ ਕਬੂਤਰ ਖਾਏ ਆ ਤੇ ਕੱਲ੍ਹ ਆਪਾਂ ਬਿੱਲੀ ਫੜ ਲਈ। ਤੇ ਤੁਹਾਨੂੰ ਦਿਖਾਉਂਦੇ ਆ। ਆ ਦੇਖੋ, ਇਹ ਆਹ ਵੜ ਰਹੀ ਆ ਵਿੱਚ। ਇਹ ਪੰਜ ਸੱਤ ਕਬੂਤਰ ਖਾ ਗਈ ਹੈ, ਵਿੱਚ ਇੱਕ ਕਬੂਤਰ ਪਿਆ। ਦੇਖੋ ਆਪਾਂ ਨੇ ਕਰਿਆ ਕੀ ਹੈ, ਚਾਰ ਪੰਜ ਕਬੂਤਰ ਆਪਣੇ ਖਾਏ ਤੇ ਇੱਕ ਕਬੂਤਰ ਰਾਤ ਨੂੰ ਮਤਲਬ ਮਰਿਆ ਹੋਇਆ ਕਬੂਤਰ ਪਿੰਜਰੇ 'ਚ ਲਾ ਕੇ ਆਪਾਂ ਨੇ ਕੱਲ੍ਹ ਪਿੰਜਰਾ ਲਾਤਾ ਤੇ ਆਹ ਦੇਖੋ ਫਸ ਗਈ ਤੇ ਹੁਣ ਮਿਆਊ ਮਿਆਊ ਕਰ ਰਹੀ ਹੈ। ਦੇਖੋ, ਆਹ ਦੇਖੋ, ਕਬੂਤਰ ਵੀ ਵਿੱਚੇ ਮਰਿਆ ਪਿਆ। ਬਹੁਤ ਘਾਟਾ ਪਾਇਆ ਤਾਂ ਕੱਲ੍ਹ ਮੈਂ ਤੈਨੂੰ ਮਿਆਊ ਮਿਆਊ। ਤੇ ਦੇਖੋ ਪਿੰਜਰੇ 'ਚ ਫਸੀ ਆ ਇਹ। ਕੱਲ੍ਹ ਫੇਰ ਆਈ ਸੀ ਰਾਤ ਖਾਣ, ਪਰ ਕੱਲ੍ਹ ਆਪਾਂ ਨੇ ਕੈਦ ਕਰ ਲਈ ਤੇ ਹੁਣ ਮਿਆਊ ਮਿਆਊ ਕਰ ਰਹੀ ਹੈ, ਦੇਖੋ। ਤੇ ਆਹ ਪਿੰਜਰਾ ਆਪਾਂ ਇਹਨਾਂ ਲਈ ਸਪੈਸ਼ਲ ਬਣਾਇਆ ਹੋਇਆ ਬਿੱਲੀਆਂ ਫੜਨ ਲਈ। ਤੇ ਦੇਖ ਆਪਾਂ ਨੇ ਕੈਦ ਕਰ ਲਈ। ਰਹਿ ਹੁਣ ਵਿੱਚ ਮਿਆਊ ਮਿਆਊ। ਇਹਦੇ ਵਿੱਚ ਆਪਾਂ ਬੰਦ ਕਰਕੇ ਉਹ ਆਪਣਾ ਜਾਲ ਆ ਦੇਖੋ ਕਬੂਤਰਾਂ ਵਾਲਾ, ਕਾਫੀ ਕਬੂਤਰਾਂ ਦਾ ਨੁਕਸਾਨ ਕਰ ਗਈ ਆ ਬਿੱਲੀ।